Delight Punjab Academy ਦੇ ਉੱਤੇ ਤੁਹਾਡਾ ਇੱਕ ਵਾਰੀ ਫੇਰ ਬਹੁਤ-ਬਹੁਤ ਸਵਾਗਤ ਹੈ। ਇਸ ਟਾਈਮ ਦੱਖਣ ਏਸ਼ੀਆ ਦੇ ਵਿੱਚ ਦੋ ਸਾਈਕਲੋਨ ਬਹੁਤ ਜ਼ਿਆਦਾ ਐਕਟਿਵ ਰਹੇ ਨੇ, ਇੱਕ cyclone senyar ਤੇ ਉਸ ਤੋਂ ਬਾਅਦ ਆਉਣ ਵਾਲਾ cyclone ditwah। ਇਹਨਾਂ ਦੋਨਾਂ ਸਾਈਕਲੋਨ ਕਰਕੇ ਦੱਖਣ ਏਸ਼ੀਆ ਦੇ ਕਈ ਦੇਸ਼ਾਂ ਦੇ ਵਿੱਚ ਲਗਾਤਾਰ ਹੜ੍ਹ ਦੇ ਹਾਲਾਤ ਬਣ ਗਏ ਨੇ। ਖਾਸ ਕਰਕੇ ਜੇਕਰ ਮੈਂ ਗੱਲ ਕਰਾਂ ਸ਼੍ਰੀਲੰਕਾ, ਇੰਡੋਨੇਸ਼ੀਆ, ਥਾਈਲੈਂਡ, ਮਲੇਸ਼ੀਆ, ਇਹਨਾਂ ਕੰਟਰੀਜ਼ ਦੇ ਨਾਲ ਨਾਲ ਇੰਡੀਆ ਦਾ ਵੀ ਜਿਹੜਾ ਸਾਊਥ ਵਾਲਾ ਏਰੀਆ ਹੈਗਾ, ਤਮਿਲਨਾਡੂ ਵਾਲੀ ਜਿਹੜੀ ਸਟੇਟ ਹੈਗੀ ਆ, ਇਹਨਾਂ ਏਰੀਆ ਦੇ ਵਿੱਚ ਲਗਾਤਾਰ ਜਿਹੜਾ ਹੈਗਾ ਮੀਂਹ ਬਹੁਤ ਜ਼ਿਆਦਾ ਪੈ ਰਿਹਾ। ਇਹਦੇ ਕਰਕੇ ਬਹੁਤ ਸਾਰੇ ਲੋਕਾਂ ਦਾ ਜਾਨ ਮਾਲ ਦਾ ਨੁਕਸਾਨ ਹੋ ਰਿਹਾ ਤੇ ਬਹੁਤ ਸਾਰੇ ਜਾਨਵਰ ਵੀ ਬਹੁਤ ਜ਼ਿਆਦਾ ਦਰਦਨਾਕ ਹਾਲਤ ਦੇ ਵਿੱਚ ਮਾਰੇ ਜਾ ਰਹੇ ਨੇ। ਪੂਰੇ ਮੈਟਰ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ, ਸਾਈਕਲੋਨ ਕੀ ਹੁੰਦਾ, ਕਿਉਂ ਇਸ ਏਰੀਆ ਦੇ ਵਿੱਚ ਜ਼ਿਆਦਾ ਸਾਈਕਲੋਨ ਟਾਈਮ ਟਾਈਮ ਤੇ ਬਣਦੇ ਰਹਿੰਦੇ ਨੇ। ਸਭ ਤੋਂ ਪਹਿਲਾਂ ਥੋੜੀ ਜਿਹੀ ਫੈਕਚੁਅਲ ਇਨਫੋਰਮੇਸ਼ਨ। ਦੱਖਣ ਏਸ਼ੀਆ ਦੇ ਵਿੱਚ ਭਿਆਨਕ ਤੂਫਾਨ ਆ ਗਏ ਨੇ, ਇੱਕ ਦਾ ਨਾਮ ਹੈਗਾ ditwah ਤੇ ਦੂਸਰਾ senyar। Senyar ਜਿਹੜਾ ਸੀ ਸਟਾਰਟ ਹੋਇਆ, ਉਸ ਤੋਂ ਬਾਅਦ ਇੱਕ ਵੀਕ ਪੈ ਗਿਆ, ਉਸ ਤੋਂ ਬਾਅਦ cyclone ditwah ਜ਼ਿਆਦਾ ਐਕਟਿਵ ਹੋ ਗਿਆ ਇਸ ਇਸ ਜਿਹੜੇ ਹੈਗੇ ਇਸ ਜ਼ੋਨ ਦੇ ਵਿੱਚ। ਸਭ ਤੋਂ ਪਹਿਲਾ ਸਵਾਲ ਤੁਹਾਡੇ ਮਾਈਂਡ ਦੇ ਵਿੱਚ ਆ ਰਿਹਾ ਹੋਵੇਗਾ ਕਿ ਸਾਈਕਲੋਨ ਕੀ ਹੁੰਦਾ ਜਾਂ ਤੂਫਾਨ ਕਿਹਨੂੰ ਕਹਿੰਦੇ ਨੇ। ਅਸੀਂ ਨਾਰਮਲੀ ਘਰਾਂ ਦੇ ਵਿੱਚ ਸੁਣਿਆ ਵੀ ਤੂਫਾਨ ਆ ਗਿਆ, ਤੂਫਾਨ ਆ ਗਿਆ, ਬਟ ਇਹਦਾ ਜੀਓਗ੍ਰਾਫੀਕਲ ਫੈਕਟਰ ਸਾਨੂੰ ਕਈ ਵਾਰੀ ਜਾਂ ਰੀਜ਼ਨ ਸਾਨੂੰ ਪਤਾ ਨਹੀਂ ਹੁੰਦਾ। ਲੋ ਪ੍ਰੈਸ਼ਰ ਬੈਲਟ ਕਰਕੇ ਜਾਂ ਐਦਾਂ ਦਾ ਏਰੀਆ ਸਮੁੰਦਰ ਦੇ ਵਿੱਚ ਜਿੱਥੇ ਬਹੁਤ ਜ਼ਿਆਦਾ ਲੋ ਪ੍ਰੈਸ਼ਰ ਬਣ ਜੇ, ਹੈ ਨਾ, ਇਹ ਹੁੰਦਾ ਖਾਸ ਕਰਕੇ ਗਰਮੀ ਦੇ ਟਾਈਮ ਪੀਰੀਅਡ ਦੇ ਵਿੱਚ ਬਹੁਤ ਜ਼ਿਆਦਾ ਲੋ ਪ੍ਰੈਸ਼ਰ ਖਾਸ ਕਰਕੇ ਸਮੁੰਦਰ ਦੇ ਵਿੱਚ ਬਣ ਜਾਂਦਾ, ਉਹਦੇ ਕਰਕੇ ਉੱਥੇ ਤੂਫਾਨ ਵਰਗੀ ਕੰਡੀਸ਼ਨ ਕ੍ਰੀਏਟ ਹੁੰਦੀ ਆ। ਵੈਸੇ ਇਹਦਾ ਰੀਜ਼ਨ ਇਸ ਟਾਈਮ ਵਧਣ ਦਾ ਇੱਕ ਕਾਰਨ ਇਹ ਵੀ ਹੈਗਾ ਵੀ ਕਲਾਈਮੇਟ ਚੇਂਜ ਲਗਾਤਾਰ ਹੋ ਰਿਹਾ, ਪਰ ਉਸ ਮੈਟਰ ਨੂੰ ਅਸੀਂ ਥੋੜਾ ਲਾਸਟ ਦੇ ਵਿੱਚ ਸਮਝਣ ਦੀ ਕੋਸ਼ਿਸ਼ ਕਰਾਂਗੇ। ਕੁਝ ਫੈਕਚੁਅਲ ਇਨਫੋਰਮੇਸ਼ਨ ਪਹਿਲਾਂ ਸਾਨੂੰ ਦੇਖ ਲੈਣੀਆਂ ਚਾਹੀਦੀਆਂ ਨੇ। ਕੁਝ ਦਿਨ ਪਹਿਲਾਂ ditwah ਤੇ senyar ਤੂਫਾਨਾਂ ਨੇ ਦੱਖਣੀ ਤੇ ਦੱਖਣ ਪੂਰਬ ਏਸ਼ੀਆ ਦੇ ਵਿੱਚ ਵੱਡੀ ਤਬਾਹੀ ਮਚਾਈ ਆ। ਇੰਡੋਨੇਸ਼ੀਆ, ਸ਼੍ਰੀਲੰਕਾ, ਥਾਈਲੈਂਡ, ਮਲੇਸ਼ੀਆ ਆਦਿ ਦੇ ਕਈ ਇਲਾਕਿਆਂ ਦੇ ਵਿੱਚ ਹੜ੍ਹ, ਹੈ ਨਾ, ਤੇ ਉਹਦੇ ਨਾਲ ਨਾਲ ਕਾਫੀ ਸਾਰੀ ਤਬਾਹੀ ਦੇਖਣ ਨੂੰ ਮਿਲ ਰਹੀ ਆ। ਸ਼੍ਰੀਲੰਕਾ ਵਿੱਚ ਲਗਾਤਾਰ ਮੀਂਹ ਕਾਰਨ ਕਈ ਇਲਾਕੇ ਪਾਣੀ ਹੇਠ ਹੋ ਚੁੱਕੇ ਨੇ, ਹੈ ਨਾ। ਦਰਿਆ ਓਵਰਫਲੋ ਹੋਣ ਨਾਲ ਹਜ਼ਾਰਾਂ ਲੋਕ ਬੇਘਰ ਹੋ ਗਏ ਨੇ। ਕਈ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਨਾਲ ਜਾਨ ਮਾਲ ਦਾ ਨੁਕਸਾਨ ਵੀ ਹੋਇਆ ਤੇ ਸਰਕਾਰ ਤੁਰੰਤ ਜਿਹੜੀ ਹੈਗੀ ਹੈ ਐਕਟਿਵ ਹੈਗੀ ਹੈ ਐਮਰਜੈਂਸੀ ਰਾਹਤ ਦੇਣ ਲਈ। ਘਰਾਂ, ਦੁਕਾਨਾਂ, ਸੜਕਾਂ ਨੂੰ ਭਾਰੀ ਨੁਕਸਾਨ ਹੋਇਆ, ਪਾਣੀ ਘਰਾਂ ਦੇ ਅੰਦਰ ਤੱਕ ਦਾਖਲ ਹੋ ਗਿਆ, ਬਿਜਲੀ ਸਪਲਾਈ, ਟਰਾਂਸਪੋਰਟ ਬੁਰੀ ਤਰੀਕੇ ਨਾਲ ਪ੍ਰਭਾਵਿਤ ਆ। ਸਕੂਲ ਅਤੇ ਹਸਪਤਾਲ ਵੀ ਹੜ੍ਹ ਕਾਰਨ ਬੰਦ ਬੰਦ ਕਰਨੇ ਪਏ ਨੇ। ਇੱਕ ਤਸਵੀਰ ਇਹਨੇ ਬਹੁਤ ਜ਼ਿਆਦਾ ਜਿਹੜਾ ਹੈਗਾ ਲੋਕਾਂ ਨੂੰ ਕਿਤੇ ਨਾ ਕਿਤੇ ਸੈਂਸਿਟਿਵਲੀ ਇੰਪੈਕਟ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਆ। ਇਸ ਤਸਵੀਰ 'ਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜੇ ਜਿਹੜੇ ਐਨੀਮਲਸ ਨੇ ਉਹਨਾਂ ਨੇ ਲੋਕਾਂ ਨੂੰ ਭਾਈਚਾਰੇ ਦਾ ਸੰਦੇਸ਼ ਦਿੱਤਾ ਹੈਗਾ ਵੀ ਆਪਸ ਦੇ ਵਿੱਚ ਕਿੱਦਾਂ ਵਰਸਟ ਕੰਡੀਸ਼ਨ ਅਗਰ ਕ੍ਰੀਏਟ ਹੋ ਜਾਂਦੀ ਹੈ ਤਾਂ ਕਿੱਦਾਂ ਇੱਕ ਦੂਜੇ ਦੀ ਸਪੋਰਟ ਕਰਨ ਦੀ ਲੋੜ ਪੈਂਦੀ ਆ। ਜਦੋਂ ਅਸੀਂ ਇੱਕ ਦੂਜੇ ਨੂੰ ਸਪੋਰਟ ਕਰਦੇ ਹਾਂ ਤਾਂ ਕੋਈ ਵੀ ਸਮੱਸਿਆ ਜਿਹੜੀ ਹੈਗੀ ਆ ਉਹ ਬਹੁਤ ਵੱਡੀ ਨਹੀਂ ਹੁੰਦੀ, ਕੋਈ ਵੀ ਡਿਜ਼ਾਸਟਰ ਬਹੁਤ ਵੱਡੀ ਨਹੀਂ ਹੋ ਸਕਦੀ, ਉਹਦੇ ਵਿੱਚੋਂ ਬਾਹਰ ਨਿਕਲਿਆ ਜਾ ਸਕਦਾ।
ਕਈ ਲੋਕ ਜਿਹੜੇ ਨੇ ਗਾਇਬ ਹੋ ਚੁੱਕੇ ਨੇ, ਬਚਾਅ ਟੀਮਾਂ ਉਹਨਾਂ ਦੀਆਂ ਖੋਜ ਕਰ ਰਹੀਆਂ ਨੇ। ਬਹੁਤ ਸਾਰੇ ਲੋਕ ਬਿਮਾਰੀਆਂ ਦੇ ਖਤਰੇ ਨਾਲ ਵੀ ਜੂਝ ਰਹੇ ਨੇ। ਬਜ਼ੁਰਗ, ਬੱਚੇ ਸਭ ਤੋਂ ਜ਼ਿਆਦਾ ਪ੍ਰਭਾਵਿਤ ਨੇ। ਜ਼ਖਮੀ ਲੋਕਾਂ ਨੂੰ ਅਸਥਾਈ ਸਿਹਤ ਕੈਂਪਾਂ ਦੇ ਵਿੱਚ ਇਲਾਜ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸ਼੍ਰੀਲੰਕਨ ਫੌਜ ਹੋਵੇ ਜਾਂ ਮਲੇਸ਼ੀਆ ਦੀ ਫੌਜ ਹੋਵੇ, ਖਾਸ ਕਰਕੇ ਥਾਈਲੈਂਡ, ਇੰਡੋਨੇਸ਼ੀਆ ਦੇ ਵਿੱਚ ਗਵਰਨਮੈਂਟ ਵਰਕ ਕਰ ਰਹੀ ਆ, ਆਰਮੀ ਨੂੰ ਵੀ ਇਨਵੋਲਵ ਹੋਣਾ ਪਿਆ। ਪੁਲਿਸ, ਨੇਵੀ, ਰੈਸਕਿਊ ਟੀਮਾਂ ਵੱਡੇ ਪੱਧਰ ਤੇ ਤਾਇਨਾਤ ਨੇ। ਕਈ ਲੋਕਾਂ ਨੂੰ ਸੁਰੱਖਿਅਤ ਥਾਵਾਂ ਦੇ ਉੱਤੇ ਭੇਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਪਾਣੀ ਕੱਢਣ ਲਈ ਮਸ਼ੀਨਰੀ, ਜਲ ਸਫਾਈ ਦੀਆਂ ਟੀਮਾਂ ਵੀ ਲਗਾਤਾਰ ਕੰਮ ਕਰ ਰਹੀਆਂ ਨੇ। ਖਾਣ ਪੀਣ ਦੇ ਕੱਪੜੇ ਤੇ ਖਾਣ ਪੀਣ ਦੀਆਂ ਚੀਜ਼ਾਂ, ਕੱਪੜੇ, ਦਵਾਈਆਂ, ਇਹ ਸਭ ਵੀ ਵੰਡਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਇੰਟਰਨੈਸ਼ਨਲੀ ਨੈਸ਼ਨਲ ਦੇ ਲੈਵਲ ਤੇ ਅਸੀਂ ਦੇਖੀਏ, ਸਪੋਰਟ ਸਿਸਟਮ ਐਕਟਿਵ ਹੋ ਗਿਆ ਹੈ ਨਾ। ਅਮਰੀਕਾ ਨੇ ਸਪੋਰਟ ਕੀਤਾ, ਇੰਡੀਆ ਨੇ ਖਾਸ ਕਰਕੇ ਅਗਰ ਮੈਂ ਸ਼੍ਰੀਲੰਕਾ ਦੀ ਗੱਲ ਕਰਾਂ ਤਾਂ ਇੰਡੀਆ ਨੇ ਆਪਰੇਸ਼ਨ ਸਾਗਰ ਬੰਧੂ ਲਾਂਚ ਕੀਤਾ ਹੈਗਾ ਤਾਂ ਕਿ ਸ਼੍ਰੀਲੰਕਾ ਨੂੰ ਜ਼ਿਆਦਾ ਤੋਂ ਜ਼ਿਆਦਾ ਹੈਲਪ ਕੀਤੀ ਜਾ ਸਕੇ। ਇਸ ਏਰੀਆ ਦੇ ਵਿੱਚ ਖਾਸ ਕਰਕੇ ਇੰਡੀਅਨ ਓਸ਼ੀਅਨ ਦੀ ਮੈਂ ਗੱਲ ਕਰਾਂ, ਹਿੰਦ ਮਹਾਸਾਗਰ ਦੇ ਵਿੱਚ, ਤਾਂ ਤੁਹਾਨੂੰ ਪਤਾ ਹੈਗਾ ਵੀ ਇੰਡੀਆ ਦਾ ਇੱਕ ਮਿਸ਼ਨ ਚੱਲਦਾ, ਮਿਸ਼ਨ ਸਾਗਰ। ਉਸ ਦੇ ਤਹਿਤ ਇੰਡੀਆ ਇਹ ਕੋਸ਼ਿਸ਼ ਕਰਦਾ ਵੀ ਸਾਊਥ ਏਸ਼ੀਆ ਦੇ ਵਿੱਚ ਜੇਕਰ ਕਿਸੇ ਕੰਟਰੀ ਦੇ ਵਿੱਚ ਕੋਈ ਡਿਜ਼ਾਸਟਰ ਆਂਦੀ ਹੈ ਤਾਂ ਸਭ ਤੋਂ ਪਹਿਲਾਂ ਹੈਲਪ ਕਰਨ ਲਈ ਇੰਡੀਆ ਉੱਥੇ ਪਹੁੰਚੇ। ਇੰਡੀਆ ਨੇ ਇਹ ਸਾਰੀਆਂ ਚੀਜ਼ਾਂ ਮਾਲਦੀਵ ਦੇ ਟਾਈਮ ਤੇ ਵੀ ਕੀਤੀਆਂ ਨੇ, ਸ਼੍ਰੀਲੰਕਾ ਦੇ ਵਿੱਚ ਵੀ ਟਾਈਮ ਟਾਈਮ ਹੈਲਪ ਕੀਤੀ ਆ, ਬੰਗਲਾਦੇਸ਼ ਹੋਵੇ, ਥਾਈਲੈਂਡ ਹੋਵੇ, ਹੈ ਨਾ, ਮਿਆਂਮਾਰ ਦੇ ਵਿੱਚ ਜਦੋਂ ਅਰਥਕੁਏਕ ਆਇਆ ਸੀ ਉਸ ਟਾਈਮ ਵੀ ਇੰਡੀਆ ਸਭ ਤੋਂ ਪਹਿਲਾਂ ਪਹੁੰਚਣ ਦੀ ਕੋਸ਼ਿਸ਼ ਕੀਤੀ ਸੀ ਇੰਡੀਆ ਨੇ। ਭਾਰਤ, ਜਾਪਾਨ, ਯੂਐਨ ਏਜੰਸੀਆਂ ਵੱਲੋਂ ਰਾਹਤ ਸਮਾਨ ਭੇਜਿਆ ਗਿਆ ਹੈ। ਰੈੱਡ ਕਰਾਸ ਤੇ ਹੋਰ ਐਨਜੀਓ ਵੀ ਕਿਤੇ ਨਾ ਕਿਤੇ ਗਰਾਊਂਡ ਲੈਵਲ ਤੇ ਕੰਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਇਸ ਪੂਰੇ ਮੈਟਰ ਦੇ ਵਿੱਚ ਤੁਸੀਂ ਦੇਖੋਗੇ ਤਾਂ ਕਿਤੇ ਨਾ ਕਿਤੇ ਮੈਡੀਕਲ ਟੀਮਾਂ ਨੂੰ ਵੀ ਇਸ ਏਰੀਆ ਦੇ ਵਿੱਚ ਤਾਇਨਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਹੁਣ ਸਵਾਲ ਇੱਕ ਬਹੁਤ ਵੱਡਾ ਕ੍ਰੀਏਟ ਹੁੰਦਾ ਵੀ ਇਦਾਂ ਦੇ ਜਿਹੜੇ ਜਿਹੜੇ ਸਾਈਕਲੋਨ ਨੇ ਜਾਂ ਖਾਸ ਕਰਕੇ ਨੈਚੁਰਲ ਡਿਜ਼ਾਸਟਰਸ ਇੰਨੀਆਂ ਜ਼ਿਆਦਾ ਇਨਕਰੀਜ਼ ਕਿਉਂ ਹੋ ਰਹੀਆਂ ਨੇ? ਤੁਹਾਨੂੰ ਪਤਾ ਹੈ ਤੇ ਬਹੁਤ ਚੰਗੇ ਤਰੀਕੇ ਨਾਲ ਤੁਸੀਂ ਇਹ ਵੀ ਜਾਣਦੇ ਹੋ ਕਿ ਪੰਜਾਬ ਨੇ ਵੀ ਕੁਝ ਸਮਾਂ ਪਹਿਲਾਂ ਜਿਹੜਾ ਹੈਗਾ ਇੰਨੇ ਭਿਆਨਕ ਹੜ੍ਹਾਂ ਦਾ ਸਾਹਮਣਾ ਕੀਤਾ। ਅਸੀਂ ਦੇਖਿਆ ਸੀ ਕਿੰਨੀਆਂ ਸੈਂਸਿਟਿਵ ਪਿਕਚਰਸ ਨਿਕਲ ਕੇ ਆਈਆਂ ਸੀ, ਹੈ ਨਾ। ਸਾਡਾ ਅਸੀਂ ਅੰਦਰੋਂ ਜਿਹੜੇ ਸੀ ਹਿੱਲ ਗਏ ਸੀ ਪੂਰਾ ਮੈਟਰ ਦੇਖ ਕੇ, ਕਿੱਦਾਂ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਚਲਾ ਗਿਆ ਸੀ, ਕਿੰਨਾ ਲੋਕ ਪਰੇਸ਼ਾਨ ਸੀ, ਪਰ ਹਿੰਮਤ ਨਹੀਂ ਹਾਰੀ ਸੀ ਪੰਜਾਬ ਨੇ, ਹੈ ਨਾ। ਕੁਛ ਕਿਤੇ ਨਾ ਕਿਤੇ ਹਿਊਮਨ ਐਰਰਸ ਵੀ ਥੀ, ਐਰਰਸ ਵੀ ਸੀਗੀਆਂ, ਜਿਹੜੇ ਡੈਮਸ ਨਹੀਂ ਉਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਮੈਨੇਜ ਨਹੀਂ ਕੀਤਾ ਗਿਆ, ਪਾਣੀ ਦੇ ਫਲੋ ਨੂੰ ਰੋਕ ਰੋਕਿਆ ਜਾ ਸਕਦਾ ਸੀ ਜਾਂ ਉਹਨੂੰ ਡੇਵੀਏਟ ਕੀਤਾ ਜਾ ਸਕਦਾ ਸੀਗਾ, ਉਹ ਵੀ ਨਹੀਂ ਕੀਤਾ, ਹੈ ਨਾ। ਤੇ ਕੁਛ ਐਦਾਂ ਦੇ ਕਾਰਨ ਵੀ ਨਿਕਲ ਕੇ ਆਏ ਸੀ। ਬਟ ਮੈਂ ਤੁਹਾਨੂੰ ਇੱਕ ਕਾਰਨ ਜਿਹੜਾ ਸਭ ਤੋਂ ਕਾਮਨ ਫੈਕਟਰ ਹੈਗਾ ਤੇ ਖਾਸ ਕਰਕੇ ਸਾਊਥ ਏਸ਼ੀਆ ਦੇ ਵਿੱਚ ਐਦਾਂ ਦੇ ਡਿਜ਼ਾਸਟਰ ਜਿਹੜੇ ਨੇ ਉਹ ਵੱਧ ਰਹੇ ਨੇ, ਉਹਦੇ ਕਾਰਨ ਮੈਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗਾ। ਤੁਹਾਨੂੰ ਵੀ ਪਤਾ ਵੀ ਇੰਡੀਆ ਜਿਹੜਾ ਹੈਗਾ ਸਾਊਥ ਏਸ਼ੀਆ ਦੇ ਸੈਂਟਰ ਦੇ ਵਿੱਚ ਪੈਂਦਾ ਹੈ ਨਾ, ਤੇ ਇਸ ਕੰਡੀਸ਼ਨ ਦੇ ਵਿੱਚ ਇੰਡੀਆ ਦੇ ਵਿੱਚ ਵੀ ਰੈਗੂਲਰ ਜਿਹੜੇ ਨੇ ਪਿਛਲੇ ਕਈ ਸਾਲਾਂ ਤੋਂ ਅਸੀਂ ਦੇਖ ਰਹੇ ਹਾਂ, ਭਾਵੇਂ ਉਹ ਜਿਹੜੇ ਹੜ੍ਹ ਦੀਆਂ ਘਟਨਾਵਾਂ ਹੋਣ, ਹੈ ਨਾ, ਡਰੌਟ ਦੀ ਘਟਨਾਵਾਂ ਹੋਣ, ਐਦਾਂ ਦੀਆਂ ਘਟਨਾਵਾਂ ਲਗਾਤਾਰ ਇੰਡੀਆ ਦੇ ਵਿੱਚ ਵੱਧਦੀਆਂ ਜਾ ਰਹੀਆਂ ਨੇ। ਤੇ ਇਹਦਾ ਸਭ ਤੋਂ ਵੱਡਾ ਕਾਰਨ ਹੈਗਾ ਕਲਾਈਮੇਟ ਚੇਂਜ।
ਜਿਵੇਂ ਜਿੰਨੀਆਂ ਵੀ ਰਿਪੋਰਟਸ ਆਈ ਪੀ ਸੀ ਸੀ ਦੀਆਂ ਆਈਆਂ ਨੇ, ਇੰਟਰਨੈਸ਼ਨਲ ਲੈਵਲ ਤੇ ਅਸੀਂ ਦੇਖਦੇ ਹਾਂ ਵੀ ਕਈ ਏਜੰਸੀਜ਼ ਨੇ ਜੋ ਐਨਵਾਇਰਮੈਂਟ ਨੂੰ ਲੈ ਕੇ ਲਗਾਤਾਰ ਕੰਮ ਕਰਦੀਆਂ ਰਹਿੰਦੀਆਂ ਨੇ। ਬੇਸਿਕ ਤੁਹਾਡੇ ਪਤਾ ਹੋਣਾ ਵੀ ਜਿਹੜਾ ਅਰਥ ਦਾ ਟੈਂਪਰੇਚਰ ਹੈਗਾ ਉਹ ਲਗਾਤਾਰ ਇਨਕਰੀਜ਼ ਹੋ ਰਿਹਾ। ਉਹ ਇਨਕਰੀਜ਼ ਹੋ ਰਿਹਾ ਕਿਉਂਕਿ ਅਸੀਂ ਕੋਲ ਪ੍ਰੋਡਕਸ਼ਨ ਕਰ ਰਹੇ ਹਾਂ, ਉਹ ਇਨਕਰੀਜ਼ ਹੋ ਰਿਹਾ ਕਿਉਂਕਿ ਅਸੀਂ ਲਗਾਤਾਰ ਗ੍ਰੀਨ ਹਾਊਸ ਗੈਸਸ ਦਾ ਐਮਿਸ਼ਨ ਕਰ ਰਹੇ ਹਾਂ, ਉਹਦੇ ਕਰਕੇ ਅਰਥ ਦਾ ਟੈਂਪਰੇਚਰ ਇਨਕਰੀਜ਼ ਹੋ ਰਿਹਾ। ਇਸ ਟੈਂਪਰੇਚਰ ਦੇ ਇਨਕਰੀਜ਼ ਹੋਣ ਕਰਕੇ ਜਿਹੜਾ ਹੈਗਾ ਅਰਥ ਦਾ ਪੂਰਾ ਕਲਾਈਮੇਟ ਸਟਰਕਚਰ ਹੀ ਵਿਗੜ ਗਿਆ ਹੈ ਨਾ। ਤੇ ਲਗਾਤਾਰ ਮੀਂਹ ਦਾ ਪੈਣਾ, ਲਗਾਤਾਰ ਜਿਹੜਾ ਹੈਗਾ ਸੀ ਫਲੋ ਦਾ ਲੈਵਲ ਜਿਹੜਾ ਹੈਗਾ ਉਹ ਇਨਕਰੀਜ਼ ਹੋ ਰਿਹਾ, ਉਹਦੇ ਕਰਕੇ ਵੀ ਕਾਫੀ ਸਾਰੀਆਂ ਚੀਜ਼ਾਂ ਹੋ ਰਹੀਆਂ ਨੇ। ਮੈਂ ਅਗਰ ਜਿਹੜਾ ਹੈਗਾ ਸਮਰਾਈਜ਼ ਫਾਰਮ ਦੇ ਵਿੱਚ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂ ਤਾਂ ਜਦੋਂ ਤੱਕ ਅਸੀਂ ਕਲਾਈਮੇਟ ਚੇਂਜ ਨੂੰ ਨਹੀਂ ਰੋਕਾਂਗੇ, ਉਦੋਂ ਤੱਕ ਐਦਾਂ ਦੀਆਂ ਡਿਜ਼ਾਸਟਰਸ ਲਗਾਤਾਰ ਇਨਕਰੀਜ਼ ਹੁੰਦੀਆਂ ਜਾਣਗੀਆਂ। ਤੁਹਾਨੂੰ ਇੱਕ ਗੱਲ ਪਤਾ ਹੋਣਾ ਵੀ ਜਿੰਨੀਆਂ ਇੰਪੋਰਟੈਂਟ ਰਿਵਰਸ ਨੇ ਇਸ ਏਰੀਆ ਦੇ ਵਿੱਚ, ਖਾਸ ਕਰਕੇ ਜੇਕਰ ਮੈਂ ਹਿਮਾਲਿਅਨ ਦੀ ਹਿਮਾਲਿਅਨ ਰਿਵਰਸ ਦੀ ਗੱਲ ਕਰਾਂ ਤਾਂ ਉਹ ਇਹ ਸਾਊਥ ਏਸ਼ੀਆ ਤੋਂ ਹੋ ਕੇ ਹੀ ਲੰਘਦੀਆਂ ਨੇ। ਇਸ ਕਰਕੇ ਜੇਕਰ ਅਸੀਂ ਜਿਹੜਾ ਲਗਾਤਾਰ ਟੈਂਪਰੇਚਰ ਇਨਕਰੀਜ਼ ਹੁੰਦਾ ਰਹੇਗਾ ਤਾਂ ਗਲੇਸ਼ੀਅਰਸ ਦਾ ਜਿਹੜਾ ਪਾਣੀ ਹੈਗਾ ਉਹ ਉਹ ਪਿਘਲਦਾ ਰਹੇਗਾ। ਉਹ ਪਿਘਲਦਾ ਪਾਣੀ ਕਿਤੇ ਨਾ ਕਿਤੇ ਰਿਵਰਸ ਦੇ ਵਿੱਚ ਫਲੱਡ ਲੈ ਕੇ ਆਏਗਾ। ਉਹ ਫਲੱਡ ਸਾਡੇ ਜਿਹੜੇ ਸਿਸਟਮ ਨੂੰ ਇੱਕਦਮ ਡਿਸਟਰੋਏ ਕਰਨ ਦੀ ਕੋਸ਼ਿਸ਼ ਕਰੇਗਾ, ਭਾਵੇਂ ਸਾਨੂੰ ਜਾਨ ਮਾਲ ਦਾ ਨੁਕਸਾਨ ਹੋਵੇ, ਸਾਨੂੰ ਆਰਥਿਕ ਨੁਕਸਾਨ ਵੀ ਝੱਲਣਾ ਪਏਗਾ। ਇਸ ਕਰਕੇ ਲੋੜ ਆ ਇਸ ਟਾਈਮ ਸਾਨੂੰ ਐਨਵਾਇਰਮੈਂਟ ਨੂੰ ਜਿਹੜਾ ਹੈਗਾ ਸਿਕਿਉਰ ਕਰਨ ਦੀ, ਐਨਵਾਇਰਮੈਂਟ ਨੂੰ ਬਚਾਉਣ ਦੀ, ਸਾਨੂੰ ਮਿਲ ਕੇ ਇਸ ਡਾਇਰੈਕਸ਼ਨ ਦੇ ਵਿੱਚ ਕੰਮ ਕਰਨ ਦੀ ਲੋੜ ਆ। ਖਾਸ ਕਰਕੇ ਅਸੀਂ ਰੁੱਖ ਲਾਈਏ, ਅਸੀਂ ਬਚਾਅ ਕਰਨ ਦੀ ਕੋਸ਼ਿਸ਼ ਕਰੀਏ ਵੀ ਸਾਡਾ ਨੁਕਸਾਨ ਘੱਟ ਤੋਂ ਘੱਟ ਹੋਵੇ। ਪਰ ਇਹ ਕਿਸੇ ਇੱਕ ਸਟੇਟ ਦੇ ਕਰਨ ਨਾਲ ਨਹੀਂ ਹੋਣਾ, ਇਹ ਕਿਸੇ ਇੱਕ ਕੰਟਰੀ ਦੇ ਕਰਨ ਨਾਲ ਨਹੀਂ ਹੋਣਾ। ਆਲ ਓਵਰ ਦੀ ਵਰਲਡ ਸਾਰੀਆਂ ਜਿਹੜੀਆਂ ਕੰਟਰੀਜ਼ ਨੇ ਉਹਨਾਂ ਨੂੰ ਮਿਲ ਕੇ ਇਸ ਇਸ ਬਾਰੇ ਕੰਮ ਕਰਨਾ ਪੈਣਾ। ਤੁਹਾਨੂੰ ਪਤਾ ਹੋਣਾ ਇਸ ਟਾਈਮ ਦਿੱਲੀ ਦੇ ਵਿੱਚ ਵੀ ਕਿਸ ਤਰੀਕੇ ਨਾਲ ਜਿਹੜਾ ਹੈਗਾ ਏਅਰ ਪੋਲਿਊਸ਼ਨ ਦੇਖਣ ਨੂੰ ਮਿਲ ਰਿਹਾ। ਇਹ ਅੱਜ ਦੀ ਹਾਲਤ ਨਹੀਂ ਹੈਗੀ, ਇਹ ਬਹੁਤ ਲੰਬੇ ਟਾਈਮ ਤੋਂ ਸਾਨੂੰ ਦੇਖਣ ਨੂੰ ਮਿਲ ਰਿਹਾ। ਗਵਰਨਮੈਂਟ ਕੁਝ ਖਾਸ ਇਸ ਡਾਇਰੈਕਸ਼ਨ ਦੇ ਵਿੱਚ ਨਹੀਂ ਕਰ ਰਹੀ, ਬਟ ਕਿਤੇ ਨਾ ਕਿਤੇ ਇੰਟਰਨੈਸ਼ਨਲ ਲੈਵਲ ਤੇ ਵੀ ਜਿਹੜੀਆਂ ਕਾਨਫਰੰਸ ਆਫ ਪਾਰਟੀਆਂ ਦੀਆਂ ਮੀਟਿੰਗਸ ਹੁੰਦੀਆਂ ਨੇ, ਉਹਦੇ ਵਿੱਚ ਵੀ ਕਿਸੇ ਇੱਕ ਸਹਿਮਤੀ ਦੇ ਉੱਤੇ ਨਹੀਂ ਪਹੁੰਚਿਆ ਜਾਂਦਾ। ਡਿਵੈਲਪ ਕੰਟਰੀਜ਼ ਕਹਿੰਦੀਆਂ ਨੇ ਵੀ ਸਾਡੇ ਪੁਆਇੰਟ ਇਦਾਂ ਦੇ ਨੇ, ਡਿਵੈਲਪਿੰਗ ਕੰਟਰੀਜ਼ ਦਾ ਪੁਆਇੰਟ ਡਿਫਰੈਂਟ ਹੋ ਜਾਂਦਾ, ਉਹਦੇ ਕਰਕੇ ਆਪਸ ਦੇ ਵਿੱਚ ਟਕਰਾਅ ਦੇਖਣ ਨੂੰ ਮਿਲਦਾ, ਕੋਆਪਰੇਸ਼ਨ ਦੇਖਣ ਨੂੰ ਨਹੀਂ ਮਿਲਦਾ। ਇਸ ਕਰਕੇ ਹਾਲੇ ਤੱਕ ਵੀ ਅਸੀਂ ਕਲਾਈਮੇਟ ਚੇਂਜ ਨੂੰ ਰੋਕ ਨਹੀਂ ਪਾਏ ਆ। ਪੂਰੇ ਮੈਟਰ ਨੂੰ ਅਸੀਂ ਗਹਿਰਾਈ ਨਾਲ ਸਮਝਣ ਦੀ ਕੋਸ਼ਿਸ਼ ਕੀਤੀ ਆ। ਜੇਕਰ ਤੁਸੀਂ ਇਦਾਂ ਦੀਆਂ ਅਪਡੇਟਸ ਲਗਾਤਾਰ ਚਾਹੁੰਦੇ ਹੋ ਤਾਂ ਤੁਸੀਂ ਡਿਲਾਈਟ ਆਈਏਐਸ ਦੇ ਟੈਲੀਗ੍ਰਾਮ ਚੈਨਲ ਨੂੰ ਵੀ ਜੁਆਇਨ ਕਰ ਸਕਦੇ ਹੋ, ਹੈ ਨਾ। Delight Punjab Academy, ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੇਗਾ, ਇਸ ਇੱਥੋਂ ਤੁਸੀਂ ਟੈਲੀਗ੍ਰਾਮ ਚੈਨਲ ਨੂੰ ਜੁਆਇਨ ਜੁਆਇਨ ਕਰ ਸਕਦੇ ਹੋ ਤੇ ਨਾਲ ਤੁਸੀਂ ਰੈਗੂਲਰ ਅਪਡੇਟਸ ਜਿਹੜੀਆਂ ਨੇ ਉਹ ਲੈ ਸਕਦੇ ਹੋ। ਮਿਲਦੇ ਹਾਂ ਅਗਲੀ ਵੀਡੀਓਜ਼, ਤਦ ਤੱਕ ਆਪਣਾ ਧਿਆਨ ਰੱਖੋ, ਆਪਣੀ ਪੜ੍ਹਾਈ ਨੂੰ ਬਹੁਤ ਤਰੀਕੇ ਵਧੀਆ ਤਰੀਕੇ ਨਾਲ ਕਰਦੇ ਰਹੋ। ਬਹੁਤ ਬਹੁਤ ਧੰਨਵਾਦ।